ਲਓ ਜੀ ਦੋਸਤੋ, ਅੱਜ ਆਪਣੇ ਬੱਚੇ ਕਰ ਰਹੇ ਨੇ ਸਟ੍ਰੈਚਿੰਗ, ਠੀਕ ਹੈ, ਕਿਉਂਕਿ ਕੱਲ੍ਹ ਨੂੰ ਇਹਨਾਂ ਦਾ ਹੈਗਾ ਟ੍ਰਾਇਲ। ਤੇ ਆਹ ਸਾਡੇ ਪਿੰਡ ਵਾਲੇ ਜਵਾਕ, ਚਲੋ ਇਹਨਾਂ ਦਾ ਜੰਪ ਦਿਖਾਈਏ। ਚਲੋ ਹਮਜ਼ਾ, ਕਰੋ ਜੰਪ, ਚਲੋ ਸ਼ੁਰੂ ਕਰੋ। ਹੈਂ? ਕੋਈ ਗੱਲ ਨਹੀਂ। ਚੱਲ ਹਮਜ਼ਾ, ਸ਼ੁਰੂ ਕਰ ਪੁੱਤ, ਆ ਜਾ ਛੇਤੀ। ਕਹਿੰਦਾ ਸਾਡੇ ਪਿੰਡ ਆ ਕੇ ਗੇੜਾ ਮਾਰ ਜੀਂ, ਜੇ ਬੰਦੇ ਦੇਖਣੇ ਬਰੇਵ ਬੱਲੀ, ਉਹ ਵਾਲਾ ਕੰਮ ਹੈ ਇਹਦਾ। ਲਓ ਜੀ, ਇਦਾਂ ਹੀ ਉਹ ਕੁੜੀਆਂ ਸੇਮ ਆਪਣਾ, ਹਨਾ, ਕੁਝ ਕੁੜੀਆਂ ਆਪਣਾ ਫਾਉਲ ਸੈੱਟ ਕਰ ਰਹੀਆਂ ਨੇ ਤੇ ਉਧਰ ਬਾਕੀ ਸਾਰੇ ਕੁੜੀਆਂ ਆਪਣਾ ਸਟ੍ਰੈਚਿੰਗ ਕਰਨ ਲੱਗੇ ਪਏ ਨੇ। ਕੱਲ੍ਹ ਨੂੰ ਹੈਗਾ ਟ੍ਰਾਇਲ। ਕੁਝ ਬੱਚੇ ਆਪਣੇ ਕਬੱਡੀ ਵਾਲੇ ਲੱਗੇ ਪਏ ਇੱਧਰ ਪ੍ਰੈਕਟਿਸ ਕਰਨ ਉਹ ਸਾਈਡ ਤੇ। ਆ ਕਰ ਰਹੇ ਨੇ ਆਪਣਾ ਫਾਉਲ ਸੈੱਟ, ਠੀਕ ਹੈ। ਇੱਕ ਇੱਕ ਬੱਚੇ ਤੇ ਸਪੈਸ਼ਲ ਧਿਆਨ ਦਿੱਤਾ ਜਾਂਦਾ ਇਸ ਚੀਜ਼ ਨੂੰ ਲੈ ਕੇ। ਬਾਕੀ ਕੁੜੀਆਂ ਲੱਗੀਆਂ ਹੋਈਆਂ ਨੇ ਆਪਣੇ ਸਟ੍ਰੈਚਿੰਗ ਕਰਨ। ਸਟ੍ਰੈਚਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ ਜਦੋਂ ਤੁਹਾਡਾ ਟ੍ਰਾਇਲ ਹੋਵੇ। ਟ੍ਰਾਇਲ ਤੋਂ ਇੱਕ ਦਿਨ ਪਹਿਲਾਂ ਬੱਚਿਆਂ ਦਾ ਰਿਲੈਕਸੇਸ਼ਨ ਚੱਲਦਾ ਪੂਰੀ ਤਰ੍ਹਾਂ, ਤਾਂ ਕਿ ਬੱਚੇ ਟ੍ਰਾਇਲ ਨੂੰ ਜਿਹੜਾ ਵਧੀਆ ਤਵੱਜੋ ਦੇ ਨਾਲ ਟ੍ਰਾਇਲ ਆ ਜਿਹੜਾ ਪਾਸ ਕਰ ਸਕਣ ਤੇ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਦੀ ਕਿੰਨੀ ਪ੍ਰੋਗਰੈਸ ਹੋਈ ਹੈ, ਕਿੰਨੀ ਕੁ ਨਹੀਂ। ਤੇ ਸੇਮ ਬਾਕੀ ਤੁਸੀਂ ਦੇਖ ਰਹੇ ਹੋ ਲੌਂਗ ਜੰਪ ਦੀ ਪਿੱਟ ਆਪਣੀ ਸਾਰਾ, ਹਨਾ, ਸਿਸਟਮ ਆਪਣੇ ਕੋਲ ਸਾਰਾ ਸੈੱਟ।